ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ। ਸੱਤ ਵਾਰ ਕੇ ਕਹਿਣਾ, ਆਪ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ, ਕੌਣ ਦੇਊਗਾ ਤੇਰਾ? ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਆਪ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ, ਕੌਣ ਦੇਊਗਾ ਤੇਰਾ? ਧਰਮ ਤੇ ਸੰਕਟ ਜਦ ਪੈਂਦਾ, ਗੁਰੂ ਦੀ ਪਰਖੇ ਜਾਏ ਫਕੀਰੀ। ਗੁਰੂ ਤੇਗ ਬਹਾਦਰ ਨੂੰ ਪੰਡਿਤ ਕਹਿਣ ਲੱਗੇ ਕਸ਼ਮੀਰੀ। ਧਰਮ ਤੇ ਸੰਕਟ ਜਦ ਪੈਂਦਾ, ਗੁਰੂ ਦੀ ਪਰਖੇ ਜਾਏ ਫਕੀਰੀ। ਗੁਰੂ ਤੇਗ ਬਹਾਦਰ ਨੂੰ ਪੰਡਿਤ ਕਹਿਣ ਲੱਗੇ ਕਸ਼ਮੀਰੀ। ਲਾ ਲਾ ਜੰਜੂ ਹਿੰਦੂਆਂ ਦੇ, ਕਹਿੰਦਾ ਔਰੰਗਜ਼ੇਬ ਅਖੀਰੀ। ਲਾ ਲਾ ਜੰਜੂ ਹਿੰਦੂਆਂ ਦੇ, ਕਹਿੰਦਾ ਔਰੰਗਜ਼ੇਬ ਅਖੀਰੀ। ਜਾਂ ਦੀਨ ਕਬੂਲ ਲਵੋ, ਜਾਂ ਦੀਨ ਕਬੂਲ ਲਵੋ, ਜਾਂ ਫਿਰ ਚੱਕ ਲਓ ਡੰਡਾ ਡੇਰਾ। ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ ਤੇਰਾ? ਗੁਰੂ ਜੀ ਕਹਿਣ ਲੱਗੇ ਪੰਡਤਾਂ ਨੂੰ, ਦਕਸ਼ਨਾ ਮੰਗਦੀ ਗੁਰੂ ਮਰੀਦੀ ਹੈ ਕੋਈ ਸਿੱਖ ਸੰਗਤ ਚ ਜਿਸਨੇ ਹੋਵੇ ਮੌਤ ਖਰੀਦੀ। ਕਿਸੇ ਵੱਡ ਵਡੇਰੇ ਨੂੰ ਦੇਣੀ ਪਊ ਧਰਮ ਲਈ ਸ਼ਹੀਦੀ। ਕਿਸੇ ਵੱਡ ਵਡੇਰੇ ਨੂੰ ਦੇਣੀ ਪਊ ਧਰਮ ਲਈ ਸ਼ਹੀਦੀ। ਬਾਲ ਗੁਰੂ ਗੋਬਿੰਦ ਬੋਲ ਪਏ, ਬਾਲ ਗੁਰੂ ਗੋਬਿੰਦ ਬੋਲ ਪਏ, ਤੁਸਾਂ ਤੋਂ ਵੱਡਾ ਕੌਣ ਵਡੇਰਾ? ਸਰਬੰਸ ਦਾਨੀਆਂ ਜੀ, ਦੇਣਾ ਕੌਣ ਦਊਗਾ ਤੇਰਾ? ਸਰਬੰਸ ਦਾਨੀਆਂ ਜੀ, ਦੇਣਾ ਕੌਣ ਦਊਗਾ, ਕੌਣ ਦਊਗਾ ਤੇਰਾ? ਇਤਿਹਾਸ ਸਿਰਜਣੇ ਨੂੰ ਇੱਕ ਦਿਨ ਆਈ ਨਵੀਂ ਵਿਸਾਖੀ। ਆਵਾਜ਼ ਕੜਕਦੀ ਵਿੱਚ ਗੁਰੂ ਜੀ ਨੇ ਇਹ ਗੱਲ ਸਭ ਨੂੰ ਆਖੀ, ਇੱਕ ਸੀ ਚਾਹੀਦਾ ਏ, ਮੇਰੀ ਤਲਵਾਰ ਬੜੀ ਏ ਪਿਆਸੀ। ਪੰਜ ਪਿਆਰੇ ਸਾਜ ਲੈ, ਪੰਜ ਪਿਆਰੇ ਸਾਜ ਲੈ, ਪੰਜਾਂ ਚ ਕੀਤਾ ਆਪ ਬਸੇਰਾ। ਸਰਬੰਸ ਦਾਨੀਆਂ ਜੀ, ਦੇਣਾ ਕੌਣ ਦਊਗਾ ਤੇਰਾ?
ਮਰ ਜਾਣਿਆ ਮਾਨਾ ਵੇ, ਗੁਰੂ ਦੀ ਸਿੱਖੀ ਬੜੀ ਨਿਆਰੀ। ਮਰ ਜਾਣਿਆ ਮਾਨਾ ਵੇ, ਗੁਰੂ ਦੀ ਸਿੱਖੀ ਬੜੀ ਨਿਆਰੀ। ਸਿਰ ਕੱਟਦਾ ਕੱਟ ਜਾਵੇ, ਸਾਡੀ ਕਾਇਮ ਰਹੇ ਸਰਦਾਰੀ। ਮਰ ਜਾਣਿਆ ਮਾਨਾ ਵੇ, ਗੁਰੂ ਦੀ ਸਿੱਖੀ ਬੜੀ ਨਿਆਰੀ। ਸਿਰ ਕੱਟਦਾ ਕੱਟ ਜਾਵੇ, ਸਾਡੀ ਕਾਇਮ ਰਹੇ ਸਰਦਾਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਭ ਤੋਂ ਪਹਿਲਾਂ ਰਹਿਤ ਪਿਆਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਭ ਤੋਂ ਪਹਿਲਾਂ ਰਹਿਤ ਪਿਆਰੀ। ਦੁਨੀਆ ਦੇ ਤਖਤੇ ਤੇ, ਦੁਨੀਆ ਦੇ ਤਖਤੇ ਤੇ ਵੱਖਰਾ ਸਿੱਖ ਦਿਸੂਗਾ ਮੇਰਾ। ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਜੀ, ਦੇਣਾ ਕੌਣ ਦੇਊਗਾ ਤੇਰਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।